ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਲਸਣ ਤੇ ਲਾਲ ਮਿਰਚਾਂ ਦੀ ਚਟਨੀ, ਜੋ ਕਿ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਇਹਦੇ ਲਈ ਅਸੀਂ ਜਿਹੜੀਆਂ ਲਾਲ ਮਿਰਚਾਂ ਲਈਆਂ, ਇਹ ਤਾਜ਼ੀਆਂ ਲਈਆਂ ਸੀਗੀਆਂ, ਇਹ ਸੁੱਕੀਆਂ ਨਹੀਂ ਹੈ। ਤਾਜ਼ੀਆਂ ਲਾਲ ਮਿਰਚਾਂ ਤੇ ਲਸਣ ਆਪਾਂ ਲੈ ਲਿਆ ਹੈ ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ ਚੌਪਰ ਦੇ ਵਿੱਚ ਚੌਪ ਕਰ ਲਵਾਂਗੇ। ਤੁਸੀਂ ਇਹਨੂੰ ਕੁੰਡੇ ਵਿੱਚ ਕੁੱਟ ਕੇ ਵੀ ਬਣਾ ਸਕਦੇ ਹੋ, ਪਰ ਅਸੀਂ ਇਹਨੂੰ ਚੌਪਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਲਸਣ ਤੇ ਲਾਲ ਮਿਰਚਾਂ ਨੂੰ ਅਸੀਂ ਚੌਪ ਕਰ ਲਵਾਂਗੇ। ਇਹਨੂੰ ਅਸੀਂ ਬਹੁਤਾ ਬਰੀਕ ਨਹੀਂ ਕਰਾਂਗੇ, ਥੋੜ੍ਹਾ ਜਿਹਾ ਮੋਟਾ ਰੱਖਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਅਸੀਂ ਦੇਖਾਂਗੇ ਜਿਹੜੀ ਇਹ ਸਾਡੀਆਂ ਮਿਰਚਾਂ ਤੇ ਲਸਣ ਹੈ, ਇਹ ਚੌਪ ਹੋ ਚੁੱਕਾ ਹੈ। ਇੱਦਾਂ ਦਾ ਅਸੀਂ ਚੌਪ ਕਰਨਾ ਹੈ, ਬਹੁਤਾ ਬਰੀਕ ਨਹੀਂ ਕਰਨਾ, ਥੋੜ੍ਹਾ ਜਿਹਾ ਅਸੀਂ ਮੋਟਾ ਮੋਟਾ ਰੱਖਣਾ ਹੈ। ਤੇ ਹੁਣ ਅਸੀਂ ਗੈਸ ਉੱਤੇ ਫਰਾਈ ਪੈਨ ਰੱਖਾਂਗੇ ਤੇ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਅਸੀਂ ਮਿਰਚਾਂ ਦੀ ਜਿਹੜੀ ਚਟਨੀ ਬਣਾ ਕੇ ਤਿਆਰ ਕਰਨੀ ਹੈ, ਦੇਸੀ ਘਿਓ ਦੇ ਵਿੱਚ ਤੜਕਾ ਲਗਾਵਾਂਗੇ। ਘਿਓ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਪੌਣਾ ਕੁ ਚਮਚ ਪਾ ਦੇਵਾਂਗੇ ਜੀਰਾ ਤੇ ਨਾਲ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਚਮਚ ਦਾ ਚੌਥਾ ਕੁ ਹਿੱਸਾ ਹਿੰਗ ਪਾਵਾਂਗੇ। ਹਿੰਗ ਤੇ ਜੀਰਾ ਪਾਉਣ ਤੋਂ ਬਾਅਦ ਥੋੜ੍ਹੀ ਦੇਰ ਅਸੀਂ ਇਹਨੂੰ ਪਕਾ ਲਵਾਂਗੇ ਹਿੰਗ ਨੂੰ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਲਸਣ ਤੇ ਮਿਰਚਾਂ ਜਿਹੜੀ ਆਪਾਂ ਚੌਪ ਕਰਕੇ ਰੱਖੀ ਹੈ, ਇਹਨਾਂ ਨੂੰ ਪਾ ਦੇਵਾਂਗੇ। ਇੱਥੇ ਮੈਂ ਕਹਿਣਾ, ਜੇ ਤੁਹਾਡੇ ਕੋਲ ਸੁੱਕੀਆਂ ਲਾਲ ਮਿਰਚਾਂ, ਮੀਨਸ ਕਿ ਜੇ ਤੁਹਾਡੇ ਕੋਲ ਤਾਜ਼ੀਆਂ ਲਾਲ ਮਿਰਚਾਂ ਨਾ ਹੋਣ, ਤੁਸੀਂ ਉਹਦੀ ਜਗ੍ਹਾ ਤੇ ਸੁੱਕੀਆਂ ਲਾਲ ਮਿਰਚਾਂ ਵਰਤ ਸਕਦੇ ਹੋ। ਤੇ ਉਹ ਵਰਤਣ ਤੋਂ ਪਹਿਲਾਂ ਤੁਸੀਂ ਸੁੱਕੀਆਂ ਲਾਲ ਮਿਰਚਾਂ ਨੂੰ ਪਾਣੀ ਵਿੱਚ ਭਿੱਜਣੇ ਪਾ ਕੇ ਥੋੜ੍ਹੀ ਦੇਰ ਦੇ ਲਈ ਸਾਈਡ ਤੇ ਰੱਖ ਦਿਓ। ਥੋੜ੍ਹੀ ਦੇਰ ਜਦੋਂ ਤੁਸੀਂ ਉਹਨੂੰ ਪਾਣੀ 'ਚ ਭਿੱਜਣੇ ਪਾਉਣਾ ਨਾ, ਥੋੜ੍ਹਾ ਗਰਮ ਪਾਣੀ ਵਿੱਚ ਭਿੱਜਣੇ ਪਾਇਓ, ਛੇਤੀ ਜਿਹੜੀ ਆ ਸੌਫਟ ਹੋ ਜਾਂਦੀ ਹੈ ਤੇ ਤੁਸੀਂ ਉਹਨਾਂ ਨੂੰ ਵਰਤ ਸਕਦੇ ਹੋ ਜੇ ਲਾਲ ਨਾ ਮਿਲਣ ਤਾਜ਼ੀਆਂ ਵਾਲੀਆਂ, ਠੀਕ ਹੈ। ਲਗਾਤਾਰ ਆਪਾਂ ਥੋੜ੍ਹੀ ਦੇਰ ਕੜਛੀ ਚਲਾਉਂਦੇ ਰੱਖਾਂਗੇ ਤਾਂ ਜਿਹੜਾ ਮਸਾਲਾ ਸਾਡਾ ਜਿਹੜਾ ਆਪਾਂ ਭੁੰਨ ਰਹੇ ਹਾਂ ਥੱਲੇ ਨਾ ਲੱਗੇ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਨਮਕ। ਇਹਦੇ ਵਿੱਚ ਆਪਾਂ ਹੋਰ ਕੁਛ ਨਹੀਂ ਪਾਉਣਾ ਹੈ। ਜੇ ਤੁਸੀਂ ਥੋੜ੍ਹਾ ਤਿੱਖਾ ਹੋਰ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ ਅੱਧਾ ਕੁ ਚਮਚ ਲਾਲ ਮਿਰਚ ਦਾ ਪਾ ਸਕਦੇ ਹੋ, ਪਰ ਆਪਾਂ ਕੁਛ ਨਹੀਂ ਪਾਉਣਾ, ਸਿਰਫ ਆਪਾਂ ਨਮਕ ਪਾਉਣ ਤੋਂ ਬਾਅਦ ਲਗਾਤਾਰ ਜਿਹੜਾ ਚਮਚ ਚਲਾਉਂਦੇ ਰੱਖਾਂਗੇ। ਜਿੰਨੀ ਦੇਰ ਤੱਕ ਮਿਰਚਾਂ ਦੇ ਵਿੱਚੋਂ ਘਿਓ ਬਾਹਰ ਨਹੀਂ ਨਿਕਲਦਾ, ਓਨੀ ਦੇਰ ਤੱਕ ਅਸੀਂ ਭੁੰਨ ਕੇ ਇਹਨਾਂ ਨੂੰ ਤਿਆਰ ਕਰਾਂਗੇ। ਥੋੜ੍ਹੀ ਹੀ ਦੇਰ ਬਾਅਦ ਅਸੀਂ ਦੇਖਾਂਗੇ ਕਿ ਹਲਕਾ ਹਲਕਾ ਜਿਹੜਾ ਘਿਓ ਹੈ ਉਹ ਬਾਹਰ ਆਉਣਾ ਸ਼ੁਰੂ ਹੋ ਜਾਏਗਾ। ਜਿਹੜੀ ਲਸਣ ਤੇ ਮਿਰਚਾਂ ਦੀ ਚਟਨੀ ਹੈ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜਦੋਂ ਵੀ ਕਦੀ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ, ਤੁਸੀਂ ਨਾ ਆਹ ਵਾਲੀ ਚਟਨੀ ਬਣਾ ਕੇ ਰੱਖੋ, ਆਰਾਮ ਨਾਲ 15-20 ਦਿਨ ਖਰਾਬ ਨਹੀਂ ਹੁੰਦੀ, ਫਰਿੱਜ ਵਿੱਚ ਰੱਖ ਸਕਦੇ ਹੋ। ਤੇ ਤੁਸੀਂ ਫੁਲਕੇ ਉੱਤੇ ਰੱਖ ਕੇ ਇਹਦੇ ਉੱਪਰ ਘਿਓ ਪਾ ਕੇ ਜਾਂ ਮੱਖਣ ਪਾ ਕੇ ਨਾਲ ਚਟਨੀ ਪਾ ਕੇ ਖਾਓ, ਇੰਨੀ ਜ਼ਿਆਦਾ ਸਵਾਦ ਲੱਗਦੀ ਹੈ ਕਿ ਬਿਨਾਂ ਸਬਜ਼ੀ ਦੇ ਵੀ ਸਾਡਾ ਸਰ ਜਾਂਦਾ ਹੈ। ਬਹੁਤ ਸਵਾਦ ਬਣ ਕੇ ਚਟਨੀ ਤਿਆਰ ਹੁੰਦੀ ਹੈ। ਥੋੜ੍ਹੀ ਹੀ ਦੇਰ ਬਾਅਦ ਆਪਾਂ ਹੁਣ ਦੇਖਾਂਗੇ ਕਿ ਉਹ ਬਾਹਰ ਆਉਣਾ ਸ਼ੁਰੂ ਹੋ ਚੁੱਕਾ ਹੈ। ਹਲਕਾ ਹਲਕਾ ਘਿਓ ਆ ਰਿਹਾ ਬਾਹਰ। ਜਿਹੜਾ ਸਾਡੀਆਂ ਮਿਰਚਾਂ ਹੈਗੀਆਂ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਚੁੱਕੀਆਂ ਨੇ। ਤੇ ਇੱਧਰ ਜਿਹੜੀ ਸਾਡੀ ਚਟਨੀ ਬਣ ਕੇ ਤਿਆਰ ਹੈ, ਇਹਦੇ ਵਿੱਚ ਆਪਾਂ ਕੁਛ ਵੀ ਫਾਲਤੂ ਨਹੀਂ ਪਾਉਣਾ, ਸਿਰਫ ਨਮਕ ਪਾ ਕੇ ਆਪਾਂ ਇਹਨੂੰ ਤਿਆਰ ਕੀਤਾ ਹੈ। ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ।